ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਵਿਕਰਮ ਸਿੰਘ ਮੀਟਕੇ ਦਾ ਜਿਹੜਾ ਕੇਸ ਹੈ ਉਹ ਪਿੱਛੇ 4 ਮਾਰਚ ਨੂੰ ਮਾਨਯੋਗ ਸੁਪਰੀਮ ਕੋਰਟ ਵਿੱਚ ਲੱਗਾ ਸੀ ਇਹਨਾਂ ਦੀ ਬੇਲ ਜਿਹੜੀ ਕੈਨਸਲ ਕਰਾਉਣ ਬਾਰੇ ਪੰਜਾਬ ਸਰਕਾਰ ਵੱਲੋਂ ਜਿਹੜੀ ਐਪਲੀਕੇਸ਼ਨ ਪਾਈ ਗਈ ਸੀ ਉਹਦੀ ਸੁਣਵਾਈ ਕਈ ਤਰੀਕਾਂ 'ਚ ਹੁੰਦੀ ਰਹੀ ਤੇ 4 ਤਰੀਕ ਨੂੰ ਜਿਹੜਾ ਸੁਪਰੀਮ ਕੋਰਟ ਨੇ ਅਗੇ ਨੂੰ ਟਾਈਮ ਦਿੱਤਾ 17 ਤੇ 18 ਮਾਰਚ ਦਾ ਤੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਵਿਕਰਮ ਸਿੰਘ ਮੀਟਿਆਰ ਨੂੰ ਇੱਥੇ ਬੁਲਾਇਆ ਗਿਆ ਜਿਹਦੇ ਐਫ ਆਈ ਆਰ ਨੰਬਰ 2 2021 ਦੇ ਸਬੰਧ ਵਿੱਚ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਗਈ ਔਰ ਪੁੱਛਗਿੱਛ ਦੇ ਦਰਮਿਆਨ ਜਿਹੜੇ ਨਾਲ ਕੋਰਸ ਨੇ ਸਤਪ੍ਰਿੰਦ ਸੱਤਾ ਪਰਮੇਂਦਰ ਪਿੰਦੀ ਤੇ ਅਮਰਿੰਦਰ ਸਿੰਘ ਲਾਡੀ ਛੀਨਾ ਇਹਨਾਂ ਦਾ ਅਸੀਂ ਐਕਸਟਰੈਡੀਸ਼ਨ ਦਾ ਜਿਹੜਾ ਕਾਰਵਾਈ ਕਰ ਰਹੇ ਆ ਬਲੂ ਲੋਟਰਸ ਗੀਏ ਦੇ ਬਾਰੇ ਭੇਜਿਆ ਇਸ ਕੇਸ ਦੇ ਵਿੱਚ ਪੋਕੀਓਸ ਨੇ ਇਸ ਤੋਂ ਸવાય ਜੜੀ ਕੋਈ ਫਾਈਨੈਂਸ਼ੀਅਲ ਜੜੀ ट्रांजैक्शन ਹੈ ਵੀ ਉਹਦੇ ਬਾਰੇ ਵੀ ਅਸੀਂ ਡਿਊਰੰਗ ਇਨਵੈਸਟੀਗੇਸ਼ਨ ਜੜੀ ਪੁੱਛ ਪੁੱਛ ਕੀਤੀ ਹੈ ਤੇ ਬਾਕੀ ਇਹ ਜਿਹੜੇ ਪੋਕੀਓਸ ਨੇ ਇਹਨਾਂ ਦਾ ਜਿਹੜਾ ਅਸੀਂ ਮੈਟਰ ਗਵਰਨਮੈਂਟ ਆਫ ਇੰਡੀਆ ਨਾਲ ਟੇਕਓਵਰ ਕੀਤਾ ਹੋਇਆ ਤਾਂ ਕਿ ਜਿਹੜਾ ਇਹਦਾ ਜਲਦੀ ਹੱਲ ਹੋਵੇ ਤੇ ਇਹਨਾਂ ਕੋਕੀ ਉਸ ਨੂੰ ਇੱਥੇ ਲਿਆ ਕੇ ਇਹਨਾਂ ਤੋਂ ਵੀ ਜਿਹੜੀ ਪੁੱਛ ਪੇਛਗਰੀ ਹੈ ਹੁਣ ਅਗਲੀ ਤਰੀਕ ਅਨੁਯਕ ਸੁਪਰੀਮ ਕੋਰਟ ਦੇ ਵਿੱਚ 24 ਤਰੀਕ ਲੱਗੀ ਤੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਕੋਰਡਿੰਗਲੀ ਜਿਹੜੇ ਆ ਦੋ ਦਿਨ ਦੀ ਪੁੱਛ ਪੇਛਗਰੀ ਕੀਤੀ ਗਈ ਹੈ ਜਿੰਦੇ ਚ ਕੱਲ ਵੀ 8-9 ਘੰਟੇ ਪੁੱਛ ਪੇਛਗਰੀ ਕੀਤੀ ਗਈ ਹੈ ਅੱਜ ਵੀ 8 ਘੰਟੇ ਜਿਹੜੀ ਪੁੱਛ ਪੇਛਗਰੀ ਕੀਤੀ ਗਈ ਹੈ ਔਰ ਬੜੀ ਡਿਟੇਲ ਦੇ ਵਿੱਚ ਕੀਤੀ ਗਈ ਹੈ ਉਹ ਜਿਹੜੇ ਕੁਐਸ਼ਨ ਸੀ ਇਹਨਾਂ ਨੂੰ ਦਿੱਤੇ ਵੀ ਨਹੀਂ ਨਾਲ ਦੇ ਸਾਨੂੰ ਦੇ ਰੱਟਨ ਦੇ ਵਿੱਚ ਜੜੀ ਰਿਪਲਾਈ ਦੀ ਤੇ ਬਾਕੀ ਅ ਜੋ ਸੁਪਰੀਮ ਕੋਰਟ ਦਾ ਅਗਲਾ ਆਰਡਰ ਆਏਗਾ ਉਹਦੇ ਬਾਰੇ ਤੁਹਾਨੂੰ ਬਾਅਦ ਦੇ ਵਿੱਚ ਬਰੀਫ ਕਰਾਂਗਾ ਜੀ ਠੀਕ ਕੋਪਰੇਟ ਕਰਦੇ ਕੁਐਸ਼ਨ ਦੇ ਲਈ ਜਵਾਬ ਦੇ ਰਹੇ ਸਹੀ ਥੈਂਕ ਯੂ ਜੀ ਸਤਿ ਸ੍ਰੀ ਅਕਾਲ